ਟਾਡੇ ਵੱਲੋਂ ਤਿਆਰੀ ਸ਼ੁਰੂ ਹੋ ਗਈ ਆ ਦੇਖੋ ਪਹਿਲਾਂ ਤਾਂ ਸਾਡਾਂ ਧੱਕਾ ਕੀਤਾ ਕਿ ਜਿਹੜਾ ਪਰਸ਼ਦ ਦਾ ਕੈਂਡੀਡੇਟ ਕੱਢਦਾ ਤੇ ਪੰਜ ਪ੍ਰਾਗਸ਼ਮਤੀਆਂ ਕੱਢ ਦਿੰਦੀ ਇਸ ਦੇ ਬਾਵਜੂਦ ਅਸੀਂ ਇਲੈਕਸ਼ਨ ਲੜਨਦੇ ਆ ਕਿਉਂਕਿ ਇਲੈਕਸ਼ਨ ਤਾਂ ਭਜਨਾ ਗੁਨਾਮ ਆ ਡਟ ਕੇ ਲੜਾਂਗੇ ਬਸ ਇੱਕੋ ਡਰਾ ਵੋਟਾਂ ਦੇ ਪਿੱਛੇ ਤਿੰਨ ਦਿਨ ਉਹਨਾਂ ਨੇ ਡੱਬੇ ਖੋਲ ਰੱਖਣੇ ਨੇ ਕਿਤੇ ਉਦੋਂ ਸਰਕਾਰ ਸਾਡਾਂ ਧੱਕਾ ਨਾ ਕਰ ਦੇ ਕਿਉਂਕਿ ਇਸ ਸਰਕਾਰ ਕੋਲ ਹਰ ਚੀਜ਼ ਦੀ ਆਸ ਹੈ ਕਿ ਕੋਈ ਵੀ ਖਰਾਬੀ ਕਰ ਸਕਦੇ ਆ ਸੋ ਉਹ ਦੋਸੀ ਐਡਮਿਨਿਸਟ੍ਰੇਸ਼ਨ ਨੂੰ ਇਲੈਕਸ਼ਨ ਕਮਿਸ਼ਨ ਨੂੰ ਹੀ ਕਵਾਂਗੇ ਇਹ ਧਿਆਨ ਰੱਖਣ ਕੋ ਖਰਾਬੀ ਨਾ ਹੋਵੇ ਡੀਸੀ ਸਾਹਿਬ ਨੇ ਕਵਾਂਗੇ ਸਾਰੇ ਕਾਪਾਸੇ ਰੋੜਾ ਪਾਵਾਂਗੇ ਕਿ ਕੈਸਾ ਕਰਾਂ ਨਹੀਂ ਬਲਾਕ ਸ਼ੰਤੀਆਂ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਹੈ ਜੀ ਮੈਂਬਰਾਂ ਚ ਕਿਸ ਤਰ੍ਹਾਂ ਦਾ ਹੱਦਸ਼ਾਹ ਜੀ ਅੱਛਾ ਆਪ ਵੇਖ ਲੈ ਲੋਕਾਂ ਚ ਹੱਸ਼ਾ ਬਹੁਤ ਵਧੀਆ ਵਾ ਸ਼ਰਫ ਇਹ ਡਰ ਆ ਵੀ ਸਰਕਾਰ ਦਾ ਕਾ ਕਰਨਾ ਉਹ ਤੋਂ ਬਚ ਨਹੀਂ ਰੋੜ ਜ਼ਿਲ੍ਹਾ ਪਿਛਲੀ ਗਾਂ ਜਿਹੜੀ ਤੁਹਾਡੀ ਤਿਆਰੀ ਹੋਣੀ ਆ ਮੀਟਿੰਗਾਂ ਦੀ ਜਾਂ ਕੰਪੇਨੀng ਦੀ ਉਹ ਕਿਸ ਤਰ੍ਹਾਂ ਦੀ ਆ ਜੀ ਬਸ ਇਸ ਤਰ੍ਹਾਂ ਮੀਟਿੰਗਾਂ ਕਰਦੇ ਫਿਰਨੇ ਆ ਪਿੰਡਾਂ ਪੜੀ ਜੋਹਨੀਆਂ ਮਿਲੀਆਂ ਕਰਦੇ ਪਿਆ ਵਧੀਆ ਤਿਆਰੀ ਹੋ ਗਈ ਵਧੀਆ ਹੋਊਗਾ ਮੈਂ ਤਾਂ ਮੈਡਮ ਸਿੱਧੂ ਨੇ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਏ ਆ ਜੀ 500 ਕਰੋੜ ਦੇ ਪੀਸੀਐਮ ਦੀ ਵੀ ਬੇਤੀਆਂ ਜਾਂਦੀਆਂ ਤਰਨਤਾਨ ਦੀ ਜਿਹੜੀ ਆ ਉਹ 5 ਕਰੋੜ ਦੀ ਦੇਖੋ ਮੇਰੇ ਸਰੋਂ ਦਾ ਇਲਜ਼ਾਮ ਲਾਉਣੇ ਬਹੁਤ ਸੋਖੇ ਨੇ ਕਹੇ ਤੇ ਵੀ ਲਾ ਦਿਓ ਇਲਜ਼ਾਮਾਂ ਨੂੰ ਜੇ ਤੇ ਕੋਈ ਸਬੂਤ ਦੇ ਸਕਣ ਤੇ ਫਿਰ ਤੇ ਗੱਲ ਮੰਨੀ ਆ ਅਜੇ ਆਪ ਤੱਕ ਇਸ ਤੇ ਕੁਝ ਵੀ ਲੱਗ ਸਕਦਾ ਨਾ ਰਾਜਸਥਾਨ ਤੇ ਵੀ ਲਾਇਆ ਜੀ ਉੱਥੇ ਰਾਜਸਥਾਨ ਤੇ ਲਾਇਆ ਅਦਾਸਾ ਦੇ ਵੀ ਉਹਨਾਂ ਨੇ ਹਾਂ ਜੀ ਇਲਜ਼ਾਮ ਕਿਸੇ ਤੇ ਵੀ ਲੱਗ ਸਕਦਾ ਹੈ ਬੇਰੇ ਤੇ ਵੀ ਲੱਗ ਸਕਦਾ ਹੈ ਉਹਨੇ ਮੈਡਮ ਸਿੱਧੂ ਤੇ ਵੀ ਕੋਈ ਲਾ ਦੂਗਾ ਇਲਜ਼ਾਮ ਲਾਉਣਾ ਬਹੁਤ ਸੌਖਾ ਗੱਲ ਤੇ ਸਬੂਤ ਦੇ ਦਿੰਦੀ ਹੈ ਸਬੂਤ ਦੇ ਕੇ ਕਿਸੇ ਨੂੰ ਝੂਠਿਆ ਕਰੇ ਇਲਜ਼ਾਮ ਦਾ ਕੋਈ ਇਲਜ਼ਾਮ ਦਾ ਕੋਈ ਬਹੁਤਾ ਮਸਲਾ ਨਹੀਂਦਾ ਜਾਂ ਤੇ ਕੋਈ ਸਬੂਤ ਲਿਆਇ ਪਤਾ ਸਾਡੀ ਕਾਲੇ ਪੰਨਾ ਜੂਨੇ ਜ਼ਿਲ੍ਹਾ ਪ੍ਰੀਸ਼ਦ ਦਾ ਤੁਹਾਡਾ ਪਿਛਲੀ ਵਾਰੀ ਵੀ ਤੁਸੀਂ ਜੇਤੂ ਰਹੇ ਸੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਿਹੜੇ ਮੁੱਦੇ ਨੂੰ ਲੈ ਕੇ ਲੜਦੇ ਤਿਆਰੀਆਂ ਬਹੁਤ ਵਧੀਆ ਨੇ ਅਸੀਂ ਲੋਕਾਂ ਦੇ ਮੁੱਦੇ ਨੂੰ ਲੈ ਕੇ ਚੋਣ ਲੜ ਰਹੇ ਹਾਂ ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦਾ ਕੰਮ ਹੈ ਲੋਕਾਂ ਨੂੰ ਸਹੂਲਤਾਂ ਦੇਣੀਆਂ ਉਹਨਾਂ ਦੇ ਆ ਸਿਹਤ ਸਹੂਲਤਾਂ ਦੂਜੀਆਂ ਸਹੂਲਤਾਂ 29 ਮਹਿਕਮੇ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਆਉਂਦੇ ਨੇ ਪਿਛਲੀ ਵਾਰੀ ਵੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਨੇ ਲੋਕਾਂ ਨੂੰ ਬਰਤਬਾਰ ਸਹੂਲਤਾਂ ਦਿੱਤੀਆਂ ਸੀ ਗਰੇਗਾ ਵਿੱਚ ਵੀ ਸਾਡੀ ਜ਼ਿਲ੍ਹਾ ਪ੍ਰੇਸ਼ਾਨ ਨੇ ਪੂਰੇ ਇੰਡੀਆ 'ਚੋ ਪਹਿਲਾ ਸਥਾਨ ਹਾਸਲ ਕੀਤਾ ਸੀ ਅਸੀਂ ਵੱਧ ਤੋਂ ਵੱਧ ਨਰੇਗਾ ਯੂਜ਼ ਕੀਤੀ ਸੀਗੀ ਹੋਰ ਵੀ ਅਸੀਂ ਜੋ ਵੀ ਕਰ ਸਕਦੇ ਆ ਅਸੀਂ ਅੱਗੇ ਤੋਂ ਵੀ ਕਰਾਂਗੇ ਲੋਕਾਂ ਦੀਆਂ ਸੁੱਖ ਸਹੂਲਤਾਂ ਲਈ ਵੱਧ ਤੋਂ ਵੱਧ ਕੰਮ ਕਰਾਂਗੇ ਇਸ ਕਰਕੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਆ ਭਰਾਓ ਸਾਨੂੰ ਵੋਟਾਂ ਪਾਓ ਸਾਨੂੰ ਜਿਤਾਓ ਅਸੀਂ ਤੁਹਾਡੀਆਂ ਸਖសុਲਤਾਂ ਦਾ ਧਿਆਨ ਰੱਖਾਂਗੇ ਭਰਵਾ ਇਕੱਠ ਸੀ ਬਲਾਕ ਸੰਪਤੀ ਜਿਲ੍ਹਾ ਪ੍ਰੀਸ਼ਦ ਨੂੰ ਲੈ ਕੇ ਦੇਖੋ ਬਾਟ ਸਾਹਿਬ ਤੁਸੀਂ ਵੀ ਇੱਥੇ ਮੌਜੂਦ ਸੀ ਤਕਰੀਬਨ ਜਿਹੜੀ ਇਹ ਮੀਟਿੰਗ ਸੀ ਇਹ ਰੱਖੀ ਤੇ ਇੱਕ ਮੀਟਿੰਗ ਸੀ ਜ਼ਿਲ੍ਹਾ ਪ੍ਰੀਸ਼ਦ 16 ਨੰਬਰ ਜ਼ੋਨ ਕਾਲਾ ਵਗਾਨਾ ਵਾਸਤੇ ਤੇ ਸਾਡੇ ਜਿਹੜੇ 4 ਜ਼ੋਨ ਨੇ ਸੰਪਤੀਆਂ ਦੇ ਉਹਨਾਂ ਦੀ ਵੋਟਾਂ ਜਾਂ ਉਮੀਦਵਾਰਾਂ ਦੀ ਜਾਣ ਪਛਾਣ ਵਾਸਤੇ ਪਰ ਤੁਸੀਂ ਵੇਖਿਆ ਕਿ ਇਹ ਮੀਟਿੰਗ ਜਿਹੜੀ ਆ ਰੈਲੀ ਦਾ ਰੂਪ ਧਾਰ ਗਈ ਲੋਕਾਂ 'ਚ ਕਿੰਨਾ ਛਾਏ ਬਾਕੀ ਜਿਵੇਂ ਬਾਇਆ ਸਾਹਿਬ ਨੇ ਵੀ ਗੱਲ ਰੱਖੀ ਖੋਕਰ ਸਾਹਿਬ ਨੇ ਵੀ ਗੱਲ ਰੱਖੀ ਅਸੀਂ ਸਿਰਫ ਇਸ ਕਰਕੇ ਵਿਰੋਧ ਕਰਕੇ ਵਿਰੋਧੀ ਹੋਣ ਕਰਕੇ ਨਹੀਂ ਤੁਸੀਂ ਕਿਸੇ ਕੋ ਵੀ ਵੈਰੀਫਾਈ ਕਰ ਸਕਦੇ ਜਿੰਨੇ ਮੁੱਦੇ ਅਸੀਂ ਚੁੱਕੇ ਨੇ ਉਹ ਸਾਰੇ ਤੱਥਾਂ ਦੇ ਆਧਾਰਤ ਨੇ ਸੋ ਸਾਡੇ ਵਰਕਰਾਂ ਪੂਰਾ ਛਾਏ ਆ ਜੀ ਸੋ ਸਾਨੂੰ ਪੂਰਾ ਵਿਸ਼ਵਾਸ ਹੈ ਸਾਡੇ ਵਰਕਰਾਂ ਦੇ ਮਾਣਵੀ ਹੈ ਕਿ ਅਸੀਂ ਜਿਤ ਬਰਤ